ਮੈਂ ਜਿਸ ਤਰ੍ਹਾਂ ਸਟੇਟ ਵਿੱਚ ਦੂਸਰਾ ਸਥਾਨ ਹਾਸਲ ਕੀਤਾ ਹੈ, ਇਸੇ ਤਰ੍ਹਾਂ ਮੈਂ ਨੈਸ਼ਨਲ, ਇੰਟਰਨੈਸ਼ਨਲ ਵਿੱਚ ਵੀ ਦੂਜਾ ਸਥਾਨ ਹਾਸਲ ਕਰਾਂਗਾ।
ਤੁਸੀਂ ਖੇਡੇ ਸੀ?
ਇਹ ਮੈਂ 55 ਕਿਲੋ ਭਾਰ ਵਿੱਚ ਖੇਡਿਆ ਸੀ।
ਤੇ ਕਿੰਨੇ ਮੈਚ ਹੋਏ ਤੁਹਾਡੇ ਉੱਥੇ?
ਚਾਰ।
ਔਖਾ ਕੰਮ ਨਾ ਕੋਈ ਜਹਾਨ ਉੱਤੇ ਹੁੰਦਾ, ਕਰਨਾ ਹੈ ਸਦਾ ਆਰੰਭ ਔਖਾ। ਹੌਸਲੇ ਬੁਲੰਦ ਹੋਣ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਸੋ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ GBC UPDATE। ਖਿਡਾਰੀਆਂ ਵੱਲੋਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰੀਆਂ ਜਾ ਰਹੀਆਂ ਨੇ ਤੇ ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਡਗਾਣਾ ਪਿੰਡ ਦੇ ਸਰਕਾਰੀ ਹਾਈ ਸਕੂਲ ਵਿੱਚ, ਜਿੱਥੇ ਕਿ ਇੱਕ ਖਿਡਾਰੀ ਵੱਲੋਂ ਸਟੇਟ ਪੱਧਰ ਤੇ ਖੇਡ ਕੇ ਮੈਡਲ ਵੀ ਹਾਸਲ ਕੀਤਾ ਗਿਆ ਤੇ ਉਸ ਸੰਬੰਧੀ ਸਾਡੇ ਨਾਲ ਮੌਜੂਦ ਹੈ ਸਕੂਲ ਦਾ ਸਟਾਫ ਅਤੇ ਉਹ ਖਿਡਾਰੀ ਵੀ ਮੌਜੂਦ ਹੈ। ਸੋ ਉਸ ਪ੍ਰਤੀ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ ਉਸਨੇ ਇਸ ਸਟੇਟ ਦੇ ਵਿੱਚ ਭਾਗ ਲਿਆ ਅਤੇ ਮੈਡਲ ਹਾਸਲ ਕੀਤਾ। ਸੋ ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਨਾਲ। ਹਾਂਜੀ ਮੈਡਮ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਮੈਂ ਮੁੱਖ ਅਧਿਆਪਕਾ ਸਰਕਾਰੀ ਹਾਈ ਸਕੂਲ ਡਗਾਣਾ ਕਲਾਂ ਵਜੋਂ ਸੇਵਾਵਾਂ ਨਿਭਾ ਰਹੀ ਹਾਂ। ਅੱਜ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ 8ਵੀਂ ਕਲਾਸ ਦਾ ਵਿਦਿਆਰਥੀ ਜੋਬਨਪ੍ਰੀਤ ਸਿੰਘ, ਇਸ ਨੇ ਪੰਜਾਬ ਸਟੇਟ ਜੂਡੋ ਚੈਂਪੀਅਨਸ਼ਿਪ ਵੱਲੋਂ ਕਰਵਾਈ ਜਾ ਰਹੀ 44ਵੀਂ ਸਬ ਜੂਨੀਅਰ ਜੂਡੋ ਚੈਂਪੀਅਨਸ਼ਿਪ ਦੇ ਵਿੱਚ ਸਟੇਟ ਲੈਵਲ 'ਚੋਂ ਦੂਸਰਾ ਸਥਾਨ ਹਾਸਲ ਕੀਤਾ ਹੈ। ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ। ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਸਕੂਲ ਦਾ ਵਿਦਿਆਰਥੀ ਇਸ ਤਰ੍ਹਾਂ ਖੇਡਾਂ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਕਿਸੇ ਜਗ੍ਹਾ ਵੀ ਜਿਹੜਾ ਨਾਮਣਾ ਖੱਟੇ। ਮੈਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਪਹਿਲਾਂ ਵੀ ਇਸੇ ਤਰ੍ਹਾਂ ਇਸੇ ਵਿਦਿਆਰਥੀ ਦੀ ਪ੍ਰਾਪਤੀ ਲਈ ਇਕੱਠੇ ਹੋਏ ਸੀ। ਮੈਨੂੰ ਖੁਸ਼ੀ ਹੈ ਕਿ ਹੁਣ ਇਹ ਬੱਚਾ ਸਟੇਟ ਦੇ ਵਿੱਚ ਖੇਡ ਕੇ ਆਇਆ ਤੇ ਉੱਥੋਂ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਇਆ। ਇਹ ਖੁਸ਼ੀ ਵਾਲਾ ਪਲ ਜਿਹੜਾ ਅਸੀਂ ਸਾਰੇ ਇਕੱਠੇ ਸਾਂਝਾ ਕਰ ਰਹੇ ਹਾਂ। ਇਸ ਵੇਲੇ ਮੇਰੇ ਵੱਲੋਂ ਪਿੰਡ ਵਾਸੀਆਂ ਨੂੰ ਤੇ ਸਕੂਲ ਦੀ ਜਿਹੜੀ SMC committee ਹੈ ਉਹਨੂੰ, ਸਕੂਲ ਦੇ ਸਟਾਫ ਮੈਂਬਰਾਂ ਨੂੰ, ਬੱਚਾ ਜੋਬਨਪ੍ਰੀਤ ਸਿੰਘ ਇਸ ਨੂੰ, ਇਸ ਦੇ ਮਾਤਾ ਪਿਤਾ ਨੂੰ ਤੇ ਸਭ ਤੋਂ ਵੱਧ ਇਸ ਦੇ ਕੋਚ ਸਾਹਿਬਾਨ ਤੇ ਸਾਡੇ ਜਿਹੜੇ ਮੈਡਮ ਨਵਦੀਪ ਕੌਰ ਜੀ ਨੇ, ਜਿਹੜੇ ਖੇਡਾਂ ਦੇ ਅਧਿਆਪਕ ਨੇ, DP ਨੇ, ਉਹਨਾਂ ਨੂੰ ਖਾਸ ਤੌਰ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ। ਮੈਂ ਬਹੁਤ ਖੁਸ਼ ਹਾਂ ਇਹ ਗੱਲ ਅਨਾਉਂਸ ਕਰਨ ਵੇਲੇ ਕਿ ਇਹ ਸਾਡੇ ਸਕੂਲ ਦਾ ਵਿਦਿਆਰਥੀ ਹੈ ਜਿਸ ਨੇ ਸਟੇਟ ਦੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ।
ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਸਕੂਲ ਦੇ ਨਾਮ ਨੂੰ ਉੱਚਾ ਚੱਕਦਾ ਹੈ ਅਤੇ ਉਸ ਨੂੰ ਰੌਸ਼ਨ ਕਰਦਾ ਹੈ, ਅਤੇ ਜੋ ਪ੍ਰਾਪਤੀ ਜਿਹੜੀ ਇਸ ਬੱਚੇ ਦੀ ਹੈ, ਉਹ ਇਹਦੀ ਆਪਣੀ ਜਿਹੜੀ ਹੈਗੀ ਹੈ ਉਹ ਕੋਸ਼ਿਸ਼ਾਂ ਸਦਕਾ ਹੈ। ਮੈਂ ਅਰਦਾਸ ਕਰਦੀ ਹਾਂ ਪਰਮਾਤਮਾ ਕੋਲੋਂ ਕਿ ਇਹ ਬੱਚਾ ਇਸੇ ਤਰ੍ਹਾਂ ਹੀ ਅੱਗੇ ਵੀ ਨੈਸ਼ਨਲ ਲੈਵਲ ਅਤੇ ਇੰਟਰਨੈਸ਼ਨਲ ਲੈਵਲ ਉੱਥੇ ਤੱਕ ਵੀ ਪਹੁੰਚੇ ਅਤੇ ਸਦਾ ਆਪਣੇ ਸਕੂਲ ਨੂੰ ਯਾਦ ਰੱਖੇ ਅਤੇ ਇਸੇ ਤਰ੍ਹਾਂ ਹੀ ਜਿਹੜਾ ਪਿੰਡ ਦਾ ਨਾਮ ਅਤੇ ਸਕੂਲ ਦਾ ਨਾਮ ਰੌਸ਼ਨ ਕਰਦਾ ਰਹੇ। Thank you very much.
ਮੇਰਾ ਨਾਮ ਜੋਬਨਪ੍ਰੀਤ ਸਿੰਘ ਹੈ। ਮੈਂ ਸਰਕਾਰੀ ਹਾਈ ਸਕੂਲ ਡਗਾਣਾ ਕਲਾਂ ਵਿੱਚ ਪੜ੍ਹਦਾ ਹਾਂ। ਇਹ ਮੇਰੇ ਮਾਤਾ ਪਿਤਾ, ਸਕੂਲ ਅਧਿਆਪਕ ਅਤੇ ਮੇਰੇ ਕੋਚ ਦੀ ਬਦੌਲਤ ਮਿਹਨਤ ਹੈ। ਮੈਂ ਜਿਸ ਤਰ੍ਹਾਂ ਸਟੇਟ ਵਿੱਚ ਦੂਸਰਾ ਸਥਾਨ ਹਾਸਲ ਕੀਤਾ ਹੈ, ਇਸੇ ਤਰ੍ਹਾਂ ਮੈਂ ਨੈਸ਼ਨਲ ਇੰਟਰਨੈਸ਼ਨਲ ਵਿੱਚ ਵੀ ਦੂਜਾ ਸਥਾਨ ਹਾਸਲ ਕਰਾਂਗਾ।
ਤੁਸੀਂ ਖੇਡੇ ਸੀ?
ਇਹ ਮੈਂ 55 ਕਿੱਲੋ ਭਾਰ ਵਿੱਚ ਖੇਡਿਆ ਸੀ।
ਠੀਕ, ਤੇ ਕਿੰਨੇ ਮੈਚ ਹੋਏ ਤੁਹਾਡੇ ਉੱਥੇ?
ਚਾਰ।
ਤੇ ਚਾਰਾਂ ਵਿੱਚੋਂ ਕਿੰਨੇ ਜਿੱਤੇ?
ਤਿੰਨ।
ਤਿੰਨ ਜਿੱਤ ਗਏ, ਸੈਕਿੰਡ ਪੋਜੀਸ਼ਨ ਹਾਸਲ ਕੀਤੀ। ਠੀਕ ਹੈ, ਤੇ ਪੱਗ ਵੀ ਬਹੁਤ ਸੋਹਣੀ ਬੰਨੀ ਹੋਈ ਹੈ, ਵੱਟਾਂ ਵਾਲੀ ਪੱਗ ਹੈ, ਤੇ ਇਸੇ ਤਰ੍ਹਾਂ ਹੀ ਸਮਾਈਲ ਜਿਹੜੀ ਹੈ ਉਹ ਵੀ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੀ ਹੈ। ਜਿੱਤ ਦੀ ਖੁਸ਼ੀ ਮੈਡਲ ਦੇ ਨਾਲ ਜਿਹੜੀ ਹੈ, ਔਰ ਪ੍ਰਿੰਸੀਪਲ ਸਾਹਿਬਾਨ ਵੀ ਜਿਹੜੇ ਨੇ ਉਹ ਵੀ ਪੂਰੇ ਖੁਸ਼ ਨੇ, ਸਕੂਲ ਦਾ ਨਾਮ ਰੋਸ਼ਨ ਕੀਤਾ। ਹਾਂਜੀ, ਆਪਣੇ ਕੋਚ ਸਾਹਿਬਾਨ ਨਾਲ ਵੀ ਗੱਲ ਕਰਾਂਗੇ। ਹਾਂਜੀ ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਕਿ ਖੁਸ਼ੀ ਭਰਿਆ ਪਲ ਜਿਹੜਾ?
ਹਾਂਜੀ। ਹਾਂਜੀ, ਇਹ ਸਾਡੇ ਸਕੂਲ ਲਈ ਬੜੀ ਮਾਣ ਦੀ ਗੱਲ ਹੈ ਕਿ ਜੋਬਨਪ੍ਰੀਤ ਨੇ ਸਟੇਟ ਪੱਧਰ 'ਤੇ ਬੜਾ ਇਹ ਸੈਕਿੰਡ ਪੋਜੀਸ਼ਨ ਹਾਸਲ ਕੀਤੀ। ਬਸ।
ਔਰ ਬਾਕੀ ਬੱਚਿਆਂ ਨੂੰ ਮੈਡਮ ਕੀ ਤੁਸੀਂ ਸੰਦੇਸ਼ ਦਿਓਗੇ ਜੀ?
ਹਾਂਜੀ, ਮੈਂ ਬਾਕੀ ਬੱਚਿਆਂ ਨੂੰ ਇਹ ਸੰਦੇਸ਼ ਦਊਂਗੀ ਵੀ ਮਤਲਬ ਪੜ੍ਹਾਈ ਦੇ ਨਾਲ ਖੇਡਾਂ ਦੇ ਵਿੱਚ ਵੀ ਜ਼ਰੂਰ ਭਾਗ ਲੈਣਾ ਚਾਹੀਦਾ ਆ।
ਹਾਂਜੀ, ਮੇਰੇ ਵੱਲੋਂ ਇੱਕ ਛੋਟਾ ਜਿਹਾ ਸੰਦੇਸ਼ ਹੈ ਸਕੂਲ ਦੇ ਬੱਚਿਆਂ ਨੂੰ ਵੀ ਅਤੇ ਜਿਹੜਾ ਹੈਗਾ ਮੈਂ ਸਮੂਹ ਸਮਾਜ ਨੂੰ ਇਹ ਦਿਆਂਗੀ ਕਿ ਬੱਚੇ ਨੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸਰਦਾਰ ਹੈ, ਪਗੜੀ ਬੰਨੀ ਹੋਈ ਹੈ, ਗੁਰਸਿੱਖ ਪਰਿਵਾਰ ਨਾਲ ਜਿਹੜਾ ਹੈਗਾ ਬਿਲੋਂਗ ਕਰਦਾ ਹੈ ਅਤੇ ਬਹੁਤ ਵਧੀਆ ਲੱਗਦਾ ਹੈ। ਗੁਰਸਿੱਖੀ ਦੀ ਗੱਲ ਨਹੀਂ ਮੈਂ ਕਰ ਰਹੀ, ਮੈਂ ਗੱਲ ਕਰਨੀ ਹੈ ਕਿ ਖੇਡਾਂ ਦੇ ਵਿੱਚ ਰੁਚੀ ਰੱਖਣ ਦੇ ਨਾਲ, ਖੇਡਾਂ ਦੇ ਵਿੱਚ ਪ੍ਰਾਪਤੀ ਕਰਨ ਦੇ ਨਾਲ ਇੱਕ ਗੱਲੋਂ ਬੱਚਾ ਜਿਸ ਤਰ੍ਹਾਂ ਜੋ ਸਾਡੇ ਸਮਾਜ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਵੱਧ ਰਿਹਾ ਉਹਦੇ ਨਾਲ ਜੇਕਰ ਤੁਸੀਂ, ਮੇਰਾ ਸਮਾਜ ਨੂੰ ਇੱਕੋ ਸੰਦੇਸ਼ ਹੈ ਕਿ ਬੱਚੇ ਨੂੰ ਜੇਕਰ ਤੁਸੀਂ ਪੜ੍ਹਾਈ ਦੇ ਨਾਲ ਨਾਲ ਇਸੇ ਤਰ੍ਹਾਂ ਜਿਸ ਤਰ੍ਹਾਂ ਇਹਦੇ ਮਾਪਿਆਂ ਨੇ, ਇਹਦੇ ਮਾਤਾ ਪਿਤਾ ਨੇ, ਰਿਸਪੈਕਟਡ ਇਹਦੇ ਪੇਰੈਂਟਸ ਨੇ, ਉਹਨਾਂ ਨੇ ਬੱਚੇ ਨੂੰ ਖੇਡਾਂ ਦੇ ਵਿੱਚ ਲਵਾਇਆ ਅਤੇ ਇਹ ਬੱਚਾ ਅੱਗੇ ਪਹੁੰਚਿਆ, ਹੋਰ ਵੀ ਅੱਗੇ ਜਾਏਗਾ। ਮੇਰੀ ਇੱਕੋ ਹੀ ਸੰਦੇਸ਼ ਹੈ ਮੇਰਾ ਸਾਰੇ ਸਮਾਜ ਨੂੰ, ਸਾਰੇ ਪੇਰੈਂਟਸ ਨੂੰ ਕਿ ਜੇਕਰ ਇਸ ਤਰ੍ਹਾਂ ਅਸੀਂ ਸਾਰੇ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਬੱਚੇ ਨੂੰ ਇਨਵੋਲਵ ਕਰੀਏ, ਚਾਹੇ ਉਹ ਮਿਊਜ਼ਿਕ ਹੈ, ਚਾਹੇ ਉਹ ਖੇਡ ਹੈ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਕੋ ਕਰਿਕੂਲਰ ਐਕਟੀਵਿਟੀਜ਼ ਹੈ, ਤਾਂ ਉਹਦੇ ਨਾਲ ਇੱਕ ਚੀਜ਼ ਹੋਰ ਅਸੀਂ ਸਮਾਜ ਨੂੰ ਯੋਗਦਾਨ ਦਿਆਂਗੇ ਕਿ ਜਿਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਨਸ਼ਿਆਂ ਦਾ ਜਿਹੜਾ ਪ੍ਰਭਾਵ ਬਹੁਤ ਵੱਧਦਾ ਜਾ ਰਿਹਾ, ਉਹਦਾ ਮੈਨੂੰ ਤਾਂ ਇੱਕੋ ਹੀ ਕਾਰਨ ਲੱਗਦਾ ਕਿ ਅਸੀਂ ਬੱਚਿਆਂ ਨੂੰ ਬਿਜ਼ੀ ਨਹੀਂ ਕਰਦੇ, ਬੱਚੇ ਆਪਣਾ ਫਰੀ ਟਾਈਮ ਦੇਖਦੇ ਨੇ ਅਤੇ ਉਹ ਗਲਤ ਸੰਗਤ ਵਿੱਚ ਪੈ ਜਾਂਦੇ ਨੇ। ਸੋ ਇਸ ਕਰਕੇ ਜੇਕਰ ਇਸੇ ਤਰ੍ਹਾਂ ਹੀ ਪੇਰੈਂਟਸ ਸਾਰੇ ਸੂਝਵਾਨ ਹੋ ਕੇ ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਇਨਵੋਲਵ ਕਰਨ, ਤਾਂ ਉਸ ਦੇ ਨਾਲ ਬੱਚੇ ਦਾ ਇਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਪੱਖ ਨੇ ਸਾਡੇ ਸਮਾਜ ਦੇ, ਉਹਦੇ ਵਿੱਚ ਰੁਝਾਨ ਜਿਹੜਾ ਉਹ ਬਚ ਸਕਦਾ, ਬੱਚੇ ਦਾ ਰੁਝਾਨ ਜਾਣ ਤੋਂ ਬਚ ਸਕਦਾ ਬੱਚਾ, ਅਤੇ ਉਹਦੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਸਕਦੇ ਆ ਕਿ ਬੱਚਾ ਪ੍ਰਾਪਤੀ ਵੀ ਕਰੇਗਾ ਤੇ ਬੱਚਾ ਸਮਾਜ ਨੂੰ ਜਿਹੜਾ ਹੈਗਾ ਵਧੀਆ ਸੇਧ ਵੀ ਦੇਵੇਗਾ ਤੇ ਸਮਾਜ ਦੇ ਲਈ ਕੋਈ ਨਾ ਕੋਈ ਜਿਹੜਾ ਆ ਪਲੱਸ ਪੁਆਇੰਟ ਉਹ ਪੈਦਾ ਕਰੇਗਾ ਤੇ ਸਮਾਜ ਨੂੰ ਵਧੀਆ ਬਣਨ ਦੇ ਵਿੱਚ ਸਹਿਯੋਗ ਕਰੇਗਾ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਜੋਬਨਪ੍ਰੀਤ ਸਿੰਘ ਤੇ ਉਹਦੇ ਮਾਤਾ ਪਿਤਾ ਤੇ ਸਮੂਹ ਪਿੰਡ ਵਾਸੀਆਂ ਨੂੰ ਤੇ ਮੇਰੇ ਸਟਾਫ ਨੂੰ ਬਹੁਤ ਬਹੁਤ ਵਧਾਈ। ਬਹੁਤ ਖੁਸ਼ੀ ਵਾਲੀ ਗੱਲ ਹੈ। ਪਰਮਾਤਮਾ ਕਰੇ ਇਸੇ ਤਰ੍ਹਾਂ ਤਰੱਕੀਆਂ ਕਰੇ, ਹੋਰ ਜ਼ਿਆਦਾ ਅੱਗੇ ਤੋਂ ਅੱਗੇ ਜਿਹੜਾ ਹੈ ਅਗਲੇ ਲੈਵਲਸ ਤੱਕ ਪਹੁੰਚੇ ਤੇ ਅਸੀਂ ਅਰਦਾਸ ਕਰਦੇ ਹਾਂ ਸਾਰੇ ਕਿ ਇਹ ਕਦੀ ਇਸ ਤਰ੍ਹਾਂ ਦਾ ਸਮਾਂ ਆਵੇ ਕਿ ਇਹ ਇੰਟਰਨੈਸ਼ਨਲ ਖੇਡਣ ਜਾਵੇ ਤੇ ਅਸੀਂ ਸਾਰੇ ਉਦੋਂ ਇਹਨੂੰ ਦੇਖੀਏ ਤੇ ਅਸੀਂ ਖੁਸ਼ੀ ਨਾਲ ਕਹੀਏ ਕਿ ਸਾਡਾ ਪੁਰਾਣਾ ਵਿਦਿਆਰਥੀ ਹੈ, ਸਾਡੇ ਸਕੂਲ 'ਚ ਵੀ ਇਹ ਪੜ੍ਹਿਆ ਸੀ ਤੇ ਉਦੋਂ ਵੀ ਇਹਨੇ ਪ੍ਰਾਪਤੀਆਂ ਕੀਤੀਆਂ ਸੀ ਤੇ ਹੁਣ ਤਾਂ ਇਹ ਪ੍ਰਾਪਤੀਆਂ ਕਰ ਹੀ ਰਿਹਾ। Thank you very much.
ਸੋ ਦੋਸਤੋ, ਇਸ ਸਕੂਲ ਦੇ ਸਮੂਹ ਸਟਾਫ ਵੱਲੋਂ ਖਿਡਾਰੀ ਜੋਬਨਪ੍ਰੀਤ ਨੂੰ ਵਧਾਈ ਦਿੱਤੀ ਗਈ ਹੈ ਇਸ ਜਿੱਤ ਦੀ ਖੁਸ਼ੀ ਵਿੱਚ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਅੱਗੇ ਵਾਸਤੇ ਸਟੇਟ ਚੋਂ ਗੋਲਡ ਮੈਡਲ ਹਾਸਲ ਕਰਕੇ ਨੈਸ਼ਨਲ ਖੇਡ ਕੇ ਤੇ ਉੱਥੋਂ ਵੀ ਮੈਡਲ ਪ੍ਰਾਪਤ ਕਰੇ, ਜਿਸ ਨਾਲ ਸਕੂਲ ਦਾ ਜਿਹੜਾ ਮਾਣ ਹੈ ਉਹ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਵੱਧ ਫੁੱਲ ਕੇ ਸਾਹਮਣੇ ਆਵੇ ਤੇ ਸਕੂਲ ਉੱਚੀਆਂ ਬੁਲੰਦੀਆਂ ਤੇ ਜਾਵੇ। ਤੇ ਸਕੂਲ ਦੇ ਪ੍ਰਿੰਸੀਪਲ ਹਰਪ੍ਰੀਤ ਕੌਰ ਮੈਡਮ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਨਸ਼ਿਆਂ ਨੂੰ ਛੱਡ ਕੇ ਬੱਚਿਆਂ ਨੂੰ ਖੇਡਾਂ ਵਿੱਚ ਉਤਸ਼ਾਹ ਕਰਨਾ ਚਾਹੀਦਾ ਔਰ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਤੇ ਆਪਣੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕਰਨਾ ਚਾਹੀਦਾ। GBC UPDATE ਦੇ ਨਾਲ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।